ਸ਼੍ਰੀ ਗੁਰੂ ਰਵਿਦਾਸ ਜੀ ਦੇ 650ਵੇਂ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਲਈ ਸਰਕਾਰ ਨੇ ਕੀਤੀ ਪਹਿਲੀ ਬੈਠਕ। ਗੁਰੂ ਰਵਿਦਾਸ ਜੀ ਦੇ 650ਵੇਂ ਪ੍ਰਕਾਸ਼ ਦਿਹਾੜੇ ਮੌਕੇ Punjab ਸਰਕਾਰ ਕਰਵਾਏਗੀ ਵੱਡੇ ਸਮਾਗਮ। ਇਸ ਪਾਵਨ ਦਿਹਾੜੇ ਮੌਕੇ ਮਾਨ ਸਰਕਾਰ ਸ਼ਰਧਾ ਤੇ ਸਤਿਕਾਰ ਨਾਲ ਸੂਬਾ ਪੱਧਰੀ ਸਮਾਗਮ ਕਰਵਾਉਣ ਜਾ ਰਹੀ ਹੈ, ਜਿਨ੍ਹਾਂ ਸੰਬੰਧੀ ਮੰਤਰੀ ਸਾਹਿਬਾਨ ਦੀ ਟੀਮ ਅਤੇ ਧਾਰਮਿਕ ਪੈਨਲ ਦਾ ਗਠਨ ਕੀਤਾ ਗਿਆ ਹੈ। ਸਮਾਗਮਾਂ ਸੰਬੰਧੀ ਪਹਿਲੀ ਬੈਠਕ 'ਚ ਸੰਤ ਸਮਾਜ ਤੇ ਬੁੱਧੀਜੀਵੀਆਂ ਨਾਲ ਮਹੱਤਵਪੂਰਨ ਵਿਚਾਰ ਵਟਾਂਦਰੇ ਹੋਏ ਅਤੇ ਅੱਗੇ ਦੀ ਕਾਰਜ ਪ੍ਰਣਾਲੀ ਬਾਰੇ ਮੰਥਨ ਕੀਤਾ ਗਿਆ। ਇਸ ਬਾਰੇ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ ਜਾਣਕਾਰੀ ਦਿੱਤੀ। ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਮਹਾਰਾਜ ਦਾ 650 ਸਾਲ ਜੋ ਪ੍ਰਕਾਸ਼ ਦਿਹਾੜਾ ਆ ਰਿਹਾ ਹੈ, Punjab ਸਰਕਾਰ ਜੋ ਕਿ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜੋ ਸੋਚ ਹੈ ਕਿ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਮਹਾਰਾਜ ਦਾ ਜੋ ਬੇਗਮਪੁਰਾ ਜੋ ਮਹਾਰਾਜ ਨੇ ਸੋਚਿਆ ਸੀ, ਬੇਗਮਪੁਰੇ ਦੀ ਜਿਹੜੀ ਮਹਿਕ ਹੈ ਉਹ ਪੂਰੀ ਦੁਨੀਆ ਦੇ ਵਿੱਚ ਫੈਲੇ, ਉਸ ਨੂੰ ਸਮਰਪਿਤ ਹੁੰਦੇ ਹੋਏ Punjab ਸਰਕਾਰ ਨੇ ਸਾਰਿਆਂ ਨੇ ਰਲ ਕੇ ਇੱਕ ਉਪਰਾਲਾ ਸ਼ੁਰੂ ਕੀਤਾ ਕਿ ਮਹਾਰਾਜ ਦਾ ਜੋ 650 ਸਾਲ ਜੋ ਪ੍ਰਕਾਸ਼ ਦਿਹਾੜਾ ਆ ਰਿਹਾ, 650 ਸਾਲ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ ਇਹ ਰਾਜ ਪੱਧਰੀ ਸਮਾਗਮ ਆਰੰਭੇ ਜਾ ਰਹੇ ਨੇ, ਜਿਹਦੇ ਸੰਬੰਧ ਦੇ ਵਿੱਚ ਗਰੁੱਪ ਆਫ ਮਿਨਿਸਟਰਸ ਦਾ ਗਠਨ ਹੈ ਜਿਹੜਾ ਉਹ ਮਾਣਯੋਗ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। ਗਰੁੱਪ ਆਫ ਮਿਨਿਸਟਰਸ the chairman ਜਿਹੜੇ ਨਿਯੁਕਤ ਕੀਤੇ ਗਏ ਨੇ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਕੀਤੇ ਗਏ ਨੇ। ਸ਼੍ਰੀ ਲਾਲ ਚੰਦ ਜੀ ਕਟਾਰੂਚੱਕ ਸਾਹਿਬ, ਡਾਕਟਰ ਰਵਜੋਤ ਸਿੰਘ ਜੀ ਤੇ ਦਾਸ ਤਰੁਣਪ੍ਰੀਤ ਸਿੰਘ ਸੌਂਦ, ਅਸੀਂ ਚਾਰ ਜਣੇ ਇਸ ਕਮੇਟੀ ਦੇ ਮੈਂਬਰ ਹਾਂ ਗਰੁੱਪ ਆਫ ਮਿਨਿਸਟਰਸ ਦੇ। ਔਰ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ Punjab ਦਾ ਜੋ ਮੇਰਾ ਵਿਭਾਗ ਹੈ, ਸੱਭਿਆਚਾਰ ਤੇ ਸੈਰ ਸਪਾਟਾ ਵਿਭਾਗ, ਉਹ ਇਸ ਪੂਰੇ ਪ੍ਰੋਗਰਾਮ ਨੂੰ ਮਤਲਬ ਕਿ ਕਰਨ ਦੇ ਵਿੱਚ ਨੋਡਲ ਜਾਣੀ ਕਿ ਸਾਡੀ ਉਹ ਏਜੰਸੀ ਬਣੇ ਆ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਾਣੀ ਕਿ ਅਸੀਂ ਇਹ ਅੱਜ ਪਹਿਲੀ ਬੈਠਕ ਕੀਤੀ ਹੈ ਗਰੁੱਪ ਆਫ ਮਿਨਿਸਟਰਸ ਦੀ। ਇਹ ਫਸਟ ਮੀਟਿੰਗ ਸੀਗੀ ਜਿਹਦੇ ਵਿੱਚ ਸਤਿਕਾਰਯੋਗ ਸਾਡੇ ਮਹਾਂਪੁਰਖ, ਸੰਤ ਮਹਾਂਪੁਰਖ ਜੋ ਸਾਡੇ ਸਮਾਜ ਦੇ ਸੀਗੇ ਉਹਨਾਂ ਨੂੰ ਬੁਲਾਇਆ ਗਿਆ ਔਰ ਜਿਹੜੇ ਸਕਾਲਰ, ਜਿਹੜੇ ਬੁੱਧੀਜੀਵੀ ਸੀ ਉਹਨਾਂ ਨੂੰ ਸਾਡੇ ਸਮਾਜ ਦੇ ਵਿੱਚੋਂ ਬੁਲਾਇਆ ਗਿਆ। ਔਰ ਬੁਲਾਉਣ ਤੋਂ ਬਾਅਦ ਗੁਰੂ ਰਵਿਦਾਸ ਮਹਾਰਾਜ ਦਾ ਜੋ ਅਸੀਂ ਇਹ ਸਮਾਗਮ ਉਲੀਕ ਰਹੇ ਹਾਂ, ਇਹਦੇ ਬਾਰੇ 'ਚ ਇੱਕ ਡਾਕੂਮੈਂਟਰੀ, ਜਾਣੀ ਕਿ ਪਹਿਲੇ ਫੇਜ਼ ਦੀ ਡਾਕੂਮੈਂਟਰੀ ਜਿਹਨੂੰ ਫਸਟ ਫੇਜ਼ ਦੀ ਕਹਿੰਦੇ ਆ, ਉਹ ਉਰੇ ਦੱਸੀ ਗਈ ਹੈ।
ਕਈ ਚੀਜ਼ਾਂ ਇਹਦੇ ਚੋਂ ਮੰਥਨ ਦੇ ਵਿੱਚ ਨਿਕਲ ਕੇ ਆਈਆਂ, ਉਹਦੇ 'ਚ ਸ਼ੋਧ ਕੀਤੀ ਜਾਊਗੀ। ਹਰ ਪੈਰ ਪੈਰ ਦੇ ਉੱਤੇ ਸਾਡਾ ਜਿਹੜਾ ਧਾਰਮਿਕ ਪੈਨਲ ਅਸੀਂ ਇਹ ਗਠਨ ਕੀਤਾ, ਇੱਕ ਜੋ ਸਾਡਾ ਧਾਰਮਿਕ ਪੈਨਲ ਵੀ ਗਠਨ, ਜਿਵੇਂ ਗਰੁੱਪ ਆਫ ਮਿਨਿਸਟਰਸ ਨੇ, ਐਵੇਂ ਇੱਕ ਅਸੀਂ ਰਿਲੀਜੀਅਸ ਪੈਨਲ ਵੀ ਗਠਨ ਕੀਤਾ। ਉਸ ਰਿਲੀਜੀਅਸ ਪੈਨਲ ਤੋਂ ਕੱਲੀ ਕੱਲੀ ਚੀਜ਼ ਪੁੱਛ ਕੇ, ਵੈਟ ਕਰਵਾ ਕੇ ਇੱਕ ਇੱਕ ਚੀਜ਼ ਚੱਲੀ ਜਾਊਗੀ। ਜਿਵੇਂ ਇਸ ਤੋਂ ਪਹਿਲਾਂ ਅਸੀਂ 350 ਸਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜੋ ਸਮਾਗਮ ਕਰਕੇ ਹਟੇ ਸੀਗੇ, ਸ਼ਹੀਦੀ ਸਮਾਗਮ ਜੋ ਕਿ ਰਾਜ ਪੱਧਰ ਤੇ ਕਰਵਾਇਆ ਸੀ, ਉਸੇ ਤਰਜ਼ ਦੇ ਉੱਤੇ 650 ਸਾਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਹੁਣ ਕਰਨ ਜਾ ਰਹੇ ਹਾਂ। ਔਰ ਉਸ ਦੇ ਵਿੱਚ ਕੱਲੀ ਕੱਲੀ ਚੀਜ਼ ਨੂੰ, ਮਰਿਆਦਾ ਨੂੰ, ਮਹਾਰਾਜ ਦੀ ਬਾਣੀ ਨੂੰ, ਸਤਿਕਾਰ ਨੂੰ, ਕੱਲੀ ਕੱਲੀ ਚੀਜ਼ ਨੂੰ ਮੱਦੇਨਜ਼ਰ ਰੱਖਦੇ ਅੱਗੇ ਚੱਲਿਆ ਜਾਊਗਾ। ਸੋ ਅੱਜ ਪਹਿਲੀ ਮੀਟਿੰਗ ਸੀ। ਪਹਿਲੀ ਮੀਟਿੰਗ ਬੜੀ ਹੀ ਯਾਨੀ ਕਿ ਸਕਾਰਾਤਮਕ ਤਰੀਕੇ ਦੀ, ਬੜੀ ਪੋਜ਼ਿਟਿਵ ਐਟਮੋਸਫੀਅਰ ਦੇ ਵਿੱਚ ਹੋਈ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ Punjab ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ Punjab ਦੇ ਅੰਦਰ ਸਰਕਾਰ ਚੱਲ ਰਹੀ ਹੈ। ਔਰ ਇਹ ਸੇਵਾ ਜਿਹੜੀ ਹੈ, ਸਾਡਾ ਇਹ ਮੰਨਣਾ ਕਿ ਇਹ ਸਾਡੀ ਸਰਕਾਰ ਦੇ ਰਾਜਕਾਲ ਦੇ ਸਮੇਂ ਦੇ ਵਿੱਚ ਸਾਨੂੰ ਮਿਲੀ ਹੈ, ਤਾਂ ਇਸ ਤੋਂ ਵੱਡੇ ਅਸੀਂ ਵਡਭਾਗਾਂ ਵਾਲੇ ਹੋਰ ਕੀ ਹੋ ਸਕਦੇ ਹਾਂ, ਕਰਮਾਂ ਵਾਲੇ ਹੋਰ ਕੀ ਹੋ ਸਕਦੇ ਹਾਂ। ਸੋ ਅਸੀਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਪੂਰੇ ਵੱਡੇ ਸਤਰ ਦੇ ਉੱਤੇ ਪੂਰੇ ਰਾਜ ਪੱਧਰੀ ਸਮਾਗਮ ਕਰਵਾਵਾਂਗੇ। ਔਰ ਮਹਾਰਾਜ ਦੀ ਜਿਹੜੀ ਬਾਣੀ ਦੀ ਮਹਿਕ ਹੈ, ਮਹਾਰਾਜ ਦੀ ਮਹਿਕ ਹੈ ਜਿਹੜੀ, ਉਹ ਪੂਰੇ ਨਾ ਸਿਰਫ Punjab 'ਚ, ਦੇਸ਼ਾਂ 'ਚ, ਵਿਦੇਸ਼ਾਂ 'ਚ ਔਰ ਸਾਰੇ ਕਿਤੇ ਅਸੀਂ ਇਸ ਚਾਨਣ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਨਿਮਾਣਾ ਜਿਹਾ ਉਪਰਾਲਾ ਕਰਾਂਗੇ, ਸੇਵਾਦਾਰ ਬਣ ਕੇ ਸਿਰ ਝੁਕਾ ਕੇ ਅਸੀਂ ਇਹ ਜਿਹੜੀ ਸੇਵਾ ਆਪਣੀ ਝੋਲੀ 'ਚ ਪਵਾ ਕੇ ਕਰਾਂਗੇ। ਔਰ ਇਸ ਦੇ ਵਿੱਚ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਵੀ ਕਰਦਾ ਕਿ ਤੁਸੀਂ ਸਾਰਿਆਂ ਨੇ, ਸਾਰੀਆਂ ਧਾਰਮਿਕ ਸੰਸਥਾਵਾਂ ਨੇ, ਸਾਰੇ ਰਾਜਨੀਤਿਕ ਲੋਕਾਂ ਨੇ ਤੇ ਇਸ ਤੋਂ ਇਲਾਵਾ ਜਿੰਨੀਆਂ ਸਾਡੀਆਂ ਸੋਸ਼ਲ ਆਰਗੇਨਾਈਜੇਸ਼ਨ ਨੇ, ਸਾਰਿਆਂ ਨੇ ਸਾਥ ਦੇਣਾ, ਤਾਂ ਜੋ ਆਪਾਂ ਇਹ ਜਿਹੜਾ ਸਾਂਝਾ ਕਾਰਜ ਹੈ, ਇਹ ਆਪਣਾ ਸਰਬ ਸਾਂਝਾ ਕਾਰਜ ਹੈ, ਸਰਬ ਸਾਂਝੇ ਕਾਰਜ ਨੂੰ ਅਸੀਂ ਦੁਨੀਆ ਤੱਕ ਪਹੁੰਚਾ ਸਕੀਏ। ਬਹੁਤ ਬਹੁਤ ਧੰਨਵਾਦ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਦੀ ਜੈ।